chandigarh ਦੇ ਸੈਕਟਰ ਅਠੱਤੀ ਦੇ ਵਿੱਚ ਪੁਲਿਸ ਕਾਂਸਟੇਬਲ ਤੇ firing ਕਰ ਦਿੱਤੀ ਗਈ ਬਦਮਾਸ਼ਾਂ ਦੇ ਵੱਲੋਂ। ਕਾਰ ਸਵਾਰ ਬਦਮਾਸ਼ਾਂ ਨੇ ਸ਼ਰੇਆਮ ਗੋਲੀਆਂ ਚਲਾਈਆਂ ਤੇ ਕਾਂਸਟੇਬਲ ਨੇ ਕਿਸੇ ਤਰ੍ਹਾਂ ਭੱਜ ਕੇ ਆਪਣੀ ਜਾਨ ਬਚਾਈ। firing ਕਰਦੇ ਹੋਏ ਬਦਮਾਸ਼ ਜੋ ਕਿ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਨਸ਼ਾ ਤਸਕਰ ਨੂੰ ਦਰਅਸਲ ਫੜਨ ਦੇ ਲਈ ਪੁਲਿਸ ਨੇ ਟਰੈਪ ਲਗਾਇਆ ਹੋਇਆ ਸੀ। firing ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ। ਪੁਲਿਸ ਕਰਮੀ ਤੇ firing ਕਰਦਾ ਨਜ਼ਰ ਆ ਰਿਹਾ ਇੱਕ ਬਦਮਾਸ਼। ਲੁਧਿਆਣਾ ਨੰਬਰ ਦੀ ਰਜਿਸਟਰਡ ਇਹ ਗੱਡੀ ਹੈ। ਦਰਅਸਲ ਪੁਲਿਸ ਨੂੰ ਇਹ ਜਾਣਕਾਰੀ ਮਿਲੀ ਸੀ ਕਿ ਕੋਈ ਬਦਮਾਸ਼ ਸੈਕਟਰ ਅਠੱਤੀ ਦੇ ਵਿੱਚ ਨਸ਼ਾ ਲੈਣ ਦੇ ਲਈ ਪਹੁੰਚ ਰਿਹਾ, ਜਿਸ ਨੂੰ ਫੜਨ ਦੇ ਲਈ ਸੈਕਟਰ ਉਨਤਾਲੀ ਥਾਣੇ ਦੀ ਪੁਲਿਸ ਨੇ ਟਰੈਪ ਲਗਾਇਆ ਹੋਇਆ ਸੀ ਤੇ ਜਿਵੇਂ ਕਾਂਸਟੇਬਲ ਪ੍ਰਦੀਪ ਨੇ ਕਾਰ ਦੇ ਵਿੱਚ ਸਵਾਰ ਹੋ ਕੇ ਆਏ ਬਦਮਾਸ਼ਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਅੰਦਰੋਂ ਬਦਮਾਸ਼ਾਂ ਦੇ ਵੱਲੋਂ firing ਕਰ ਦਿੱਤੀ ਗਈ। ਪੂਰੀਆਂ ਤਸਵੀਰਾਂ ਵੀ ਲਾਈਵ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਬਦਮਾਸ਼ ਬੇਖੌਫ ਨਜ਼ਰ ਆਉਂਦੇ ਨੇ ਤੇ chandigarh police chandigarh police ਦੇ ਮੁਲਾਜ਼ਮ ਬੇਵੱਸ ਨਜ਼ਰ ਆਉਂਦੇ ਨੇ ਤੇ ਆਸਾਨੀ ਦੇ ਨਾਲ ਬਦਮਾਸ਼ firing ਕਰਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਬਦਮਾਸ਼ ਦੇ ਵੱਲੋਂ ਪੁਲਿਸ ਮੁਲਾਜ਼ਮ ਤੇ ਜਿਹੜੀ ਕਿ firing ਕੀਤੀ ਜਾਂਦੀ ਹੈ ਤੇ ਕਾਂਸਟੇਬਲ ਦੇ ਵੱਲੋਂ ਭੱਜ ਕੇ ਆਪਣੀ ਜਾਨ ਬਚਾਈ ਗਈ। chandigarh ਦੇ ਦਰਅਸਲ ਸੈਕਟਰ ਅਠੱਤੀ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿ ਇਹ ਪੂਰੀਆਂ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਤਾਂ ਬਦਮਾਸ਼ ਬੇਖੌਫ ਨਜ਼ਰ ਆਏ ਤਾਂ ਕਿਸ ਤਰੀਕੇ ਨਾਲ ਸ਼ਰੇਆਮ firing ਕਰਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਸਿੱਧਾ ਰੁਖ ਕਰਾਂਗੇ chandigarh ਦਾ, ਜਿੱਥੋਂ ਕਿ ਮੇਰੇ ਸਹਿਯੋਗੀ ਮਨੋਜ ਰਾਠੀ ਲਾਈਵ ਜੁੜ ਚੁੱਕੇ ਨੇ। ਮਨੋਜ, ਇਹ ਪੂਰੀਆਂ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ ਕਿ ਬਦਮਾਸ਼ ਕਿਸ ਤਰੀਕੇ ਦੇ ਨਾਲ ਬੇਖੌਫ ਨੇ ਤੇ chandigarh police ਵੀ ਕਿਸ ਤਰੀਕੇ ਦੇ ਨਾਲ ਬੇਵੱਸ ਨਜ਼ਰ ਆ ਰਹੀ ਹੈ ਕਿ ਬਦਮਾਸ਼ਾਂ ਨੂੰ ਕਾਬੂ ਤੱਕ ਵੀ ਨਹੀਂ ਕਰ ਸਕੀ। ਆ ਕਿਵੇਂ ਕਿ ਇੱਕ ਕਾਂਸਟੇਬਲ ਦੀ ਜਾਨ ਨੂੰ ਵੀ ਖਤਰੇ ਦੇ ਵਿੱਚ ਪਾ ਦਿੱਤਾ ਗਿਆ ਤੇ ਬਦਮਾਸ਼ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਹੁਣ ਤੱਕ ਜਾਣਨਾ ਚਾਹਾਂਗੇ ਕਿੰਨੇ ਵਜੇ ਦੀ ਪੂਰੀ ਘਟਨਾ ਵਾਰਦਾਤ ਤੇ ਹੁਣ ਤੱਕ ਕੀ ਪੁਲਿਸ ਦੇ ਹੱਥ ਕੋਈ ਸੁਰਾਗ ਲੱਗਿਆ ਇਹਨਾਂ ਬਦਮਾਸ਼ਾਂ ਨੂੰ ਲੈ ਕੇ?
ਦੇਖੋ ਪਰਮਿੰਦਰ, ਪਹਿਲਾਂ ਤੁਹਾਨੂੰ ਥੋੜਾ ਜਿਹਾ ਕ੍ਰਾਈਮ ਸੀਨ ਜਿਹੜਾ ਹੈਗਾ ਉਹ ਦੱਸ ਦਿੰਦੇ, ਕਿਉਂਕਿ ਅਸੀਂ ਬਿਲਕੁਲ ਉੱਥੇ ਹੀ ਮੌਜੂਦ ਹਾਂ ਜਿੱਥੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪੁਲਿਸ ਤੇ firing ਹੋਈ ਔਰ ਪੰਜਾਬ ਨੰਬਰ ਯਾਨੀ ਕਿ P B ਦਸ Ludhiana number white colour ਦੀ ਫਰੌਂਕਸ ਗੱਡੀ ਦੇ ਵਿੱਚ ਜਿਹੜੇ ਬਦਮਾਸ਼ ਆਏ ਸੀ। ਅਠੱਤੀ ਸੈਕਟਰ ਦਾ ਏਰੀਆ, ਇੱਥੇ ਹੀ ਪੁਲਿਸ ਨੇ ਟਰੈਪ ਲਾਇਆ ਸੀ ਜਿੱਥੇ ਅਸੀਂ ਮੌਜੂਦ ਹਾਂ, ਔਰ ਉਸ ਪਾਸੇ ਤੋਂ, ਬਿਲਕੁਲ ਉਸ ਪਾਸੇ ਤੋਂ ਇਹ ਜਿਹੜੀ ਗੱਡੀ ਹੈ ਵਾਈਟ ਕਲਰ ਦੀ ਉਹ ਆਂਦੀ ਹੈ ਔਰ ਪੁਲਿਸ ਦੇ ਜਿਹੜੇ ਕਾਂਸਟੇਬਲ ਹੈ ਉਸ ਨੂੰ ਰੋਕਦੇ ਹੈ। ਰੋਕਦੇ ਹੀ ਉਹ ਪੁਲਿਸ ਤੇ firing ਕਰਦਾ ਨਜ਼ਰ ਆ ਰਿਹਾ, ਜਿਹਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆ ਰਹੀ ਕਿ ਕਿਸ ਤਰ੍ਹਾਂ ਅਪ ਕਾਂਸਟੇਬਲ ਆਪਣੇ ਆਪ ਨੂੰ ਬਚਾਉਂਦਾ ਨਜ਼ਰ ਆ ਰਿਹਾ। ਇਹ ਬਿਲਕੁਲ ਇਸੇ ਥਾਂ ਤੋਂ ਉਹ ਬਾਹਰ ਦਾ ਰਸਤਾ ਹੈ ਸੈਕਟਰ ਅਠੱਤੀ ਦਾ, ਬਾਹਰ ਤੋਂ ਆ ਕੇ, ਔਰ ਇਹ ਪੂਰਾ ਸੈਕਟਰ ਅਠੱਤੀ ਦਾ ਹੈ, ਸੈਕਟਰ ਅਠੱਤੀ ਦਾ ਇਹ ਰੈਸੀਡੈਂਸ ਏਰੀਆ ਹੈ ਜਿੱਥੇ ਇਹ ਪੂਰੀ ਵਾਰਦਾਤ ਹੋਈ ਹੈ। ਔਰ ਇਸੇ ਪਾਸੇ ਆ ਕੇ ਗੱਡੀ ਜਿਹੜੀ ਹੈਗੀ ਇਸ ਇੱਥੇ ਰੋਕ ਕੇ ਪੁਲਿਸ ਜਦ ਉਹਨੂੰ ਰੋਕਦੀ ਹੈ ਤਾਂ ਪੁਲਿਸ ਤੇ ਉੱਤਰ ਕੇ firing ਕਰਦਾ ਹੈ। ਹਾਲਾਂਕਿ ਉਹ ਗੱਡੀ ਲੈ ਕੇ ਇੱਥੋਂ ਫਰਾਰ ਹੋ ਜਾਂਦੇ ਨੇ, ਇਸ ਪਾਸੇ ਤੋਂ ਫਰਾਰ ਹੋ ਜਾਂਦੇ ਨੇ, ਜਿਹੜੀ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆਈ। ਲੇਕਿਨ ਬੜੀ ਹੈਰਾਨ ਕਰ ਦੇਣੇ ਵਾਲੀ ਗੱਲ ਹੈ ਕਿ ਪਰਮਿੰਦਰ, ਹਜੇ ਤੱਕ ਕੋਈ ਗ੍ਰਿਫਤਾਰੀ ਇਸ ਪੂਰੇ ਮਾਮਲੇ ਦੇ ਵਿੱਚ ਨਹੀਂ ਹੋਈ ਹੈ। ਪੰਜਾਬ ਨੰਬਰ ਉਹ ਗੱਡੀ ਸੀ, ਤਿੰਨ ਤੋਂ ਚਾਰ ਬਦਮਾਸ਼ ਦੱਸੇ ਜਾ ਰਹੇ ਨੇ ਜਿਨ੍ਹਾਂ ਨੇ firing ਕੀਤੀ ਔਰ ਚਾਰ ਤੋਂ ਪੰਜ ਰਾਉਂਡ ਫਾਇਰ ਜਿਹੜੇ ਹੈਗੇ ਉਹ ਉਹਨਾਂ ਵੱਲੋਂ ਕੀਤੇ ਗਏ ਨੇ। ਹਾਲਾਂਕਿ ਪੁਲਿਸ ਅਧਿਕਾਰੀ ਵੀ ਕਹਿੰਦੇ ਨਜ਼ਰ ਆ ਰਹੇ ਨੇ ਕਿ ਬਾਹਰ ਤੋਂ ਉਹ ਆਏ ਸੀ, ਨਸ਼ਾ ਲੈਣ ਆਏ ਸੀ, ਸਪਲਾਈ ਕਰਨ ਆਏ ਸੀ, ਇਹ ਹਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ। ਲੇਕਿਨ ਪੁਲਿਸ ਨੇ ਇੱਕ ਟਰੈਪ ਲਾਇਆ ਹੋਇਆ ਸੀਗਾ ਔਰ ਦੋ ਕਾਂਸਟੇਬਲ ਇੱਥੇ ਟਰੈਪ ਲਾ ਕੇ ਇੱਥੇ ਪੂਰਾ ਪੈਟਰੋਲਿੰਗ ਕਰ ਰਹੇ ਸੀਗੇ ਔਰ ਅਚਾਨਕ ਜਦ ਰੋਕਿਆ ਜਾਂਦਾ ਉਹਨਾਂ ਨੂੰ ਤਾਂ ਪੁਲਿਸ ਤੇ firing ਕੀਤੀ ਜਾਂਦੀ ਹੈ। ਲੇਕਿਨ ਦੇਖੋ, ਇਹਦੇ ਵਿੱਚ ਦੋ ਤਿੰਨ ਚੀਜ਼ਾਂ ਬਹੁਤ ਅਹਿਮ ਨੇ ਪਰਮਿੰਦਰ।
ਹੂੰ
ਸਵਾਲੀਆ ਨਿਸ਼ਾਨ ਇਹ ਹੈ ਕਿ ਛੱਬੀ ਜਨਵਰੀ ਬਿਲਕੁਲ ਨੇੜੇ ਹੈ, ਪੁਲਿਸ ਨੂੰ ਪਹਿਲਾਂ ਹੀ ਇਨਪੁਟ ਹੈ, ਖੁਫੀਆ ਏਜੰਸੀਆਂ ਦੇ ਕਾਫੀ ਇਨਪੁਟ ਹੈ, ਥ੍ਰੈਟ ਦੀ ਜਿਹੜੀ ਹੈਗੀ ਹੈ ਲਗਾਤਾਰ ਹੈਗੀ ਹੈ ਕਿ chandigarh ਦੇ ਪੁਲਿਸ ਸਟੇਸ਼ਨਾਂ ਤੇ ਵੀ ਅਟੈਕ ਹੋ ਸਕਦਾ ਹੈ ਜਾਂ ਫਿਰ ਹੋਰ ਵੀ ਚੀਜ਼ਾਂ ਦਾ ਅਟੈਕ ਹੋ ਸਕਦਾ ਹੈ। ਲੇਕਿਨ ਅਚਾਨਕ ਪਿਸਟਲ ਲੈ ਕੇ, ਹਥਿਆਰ ਲੈ ਕੇ chandigarh 'ਚ ਐਂਟਰ ਹੋਣਾ, chandigarh ਦੇ ਵਿੱਚ ਇੰਨੀ ਵੱਡੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋਣਾ, ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਤੇ ਪੁਲਿਸ ਦੀ ਵੀ ਸਿਕਿਉਰਿਟੀ ਤੇ ਵੀ ਸਵਾਲੀਆ ਨਿਸ਼ਾਨ ਜ਼ਰੂਰ ਖੜੇ ਹੁੰਦੇ ਨੇ।
ਹੂੰ
ਹਾਲਾਂਕਿ ਹਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ ਹੈ। ਰਾਤ ਦੇ ਕੱਲ ਕਰੀਬ ਸਾਢੇ ਅੱਠ ਨੌਂ ਵਜੇ ਦੀ ਇਹ ਘਟਨਾ ਹੈ ਜਦ ਇਹ ਪੂਰੀ ਵਾਰਦਾਤ ਨੂੰ ਅੰਜਾਮ ਦੇ ਕੇ ਜਿਹੜੇ ਬਦਮਾਸ਼ ਉਹ ਫਰਾਰ ਹੋ ਜਾਂਦੇ ਨੇ। ਹਾਲਾਂਕਿ ਨਾਕੇਬੰਦੀ ਕਰ ਦਿੱਤੀ ਗਈ ਸੀ, ਜਿੰਨਾ chandigarh ਹੈ ਪੂਰਾ ਬੰਦ ਕਰ ਦਿੱਤਾ ਗਿਆ ਸੀਗਾ, ਮੋਹਾਲੀ ਏਰੀਆ, ਪੰਚਕੂਲਾ ਏਰੀਆ ਪੂਰਾ ਸੀਲ ਕਰ ਦਿੱਤਾ ਗਿਆ ਸੀਗਾ, ਲੇਕਿਨ ਫਿਰ ਵੀ ਕੋਈ ਵੀ ਗ੍ਰਿਫਤਾਰੀ ਇਸ ਮਾਮਲੇ 'ਚ ਦੇਰ ਰਾਤ ਤੱਕ ਨਹੀਂ ਹੋਈ ਸੀ। ਹਾਲਾਂਕਿ ਅਧਿਕਾਰੀ ਵੀ ਇਸ ਮਾਮਲੇ 'ਚ ਕੋਈ ਵੀ ਗੱਲਬਾਤ ਕਰਦੇ ਨਹੀਂ ਨਜ਼ਰ ਆ ਰਹੇ, ਕਿਉਂਕਿ ਕਿਤੇ ਨਾ ਕਿਤੇ ਪੁਲਿਸ ਤੇ ਵੀ, ਸਿਕਿਉਰਿਟੀ ਤੇ ਵੀ ਕਾਫੀ ਸਵਾਲੀਆ ਨਿਸ਼ਾਨ ਖੜੇ ਹੁੰਦੇ ਨੇ ਕਿ ਆਖਿਰ ਉਹ ਬਦਮਾਸ਼ ਜਿਹੜੇ ਵੀ ਇੱਥੇ ਪਹੁੰਚਦੇ, ਪੰਜਾਬ ਨੰਬਰ ਗੱਡੀ ਤੋਂ ਇੱਥੇ ਪਹੁੰਚਦੇ ਆ, ਹਥਿਆਰ ਲੈ ਕੇ ਪਹੁੰਚਦੇ ਆ ਔਰ ਪੁਲਿਸ ਤੇ firing ਕਰਕੇ ਵਾਪਸ ਕਿੱਥੇ ਭੱਜਦੇ ਆ? ਕਿਉਂਕਿ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਮੋਹਾਲੀ ਸਾਈਡ ਉਹ ਭੱਜੇ ਨੇ। ਜਿਹੜੇ ਪੰਜਾਬ ਤੋਂ ਆਏ ਸੀਗੇ ਬਦਮਾਸ਼, ਕੌਣ ਸੀਗੇ, ਉਹਨਾਂ ਦੀ ਮਨਸ਼ਾ ਕੀ ਸੀ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ police point to point investigation ਤਾਂ ਕਰ ਰਹੀ ਹੈ, ਲੇਕਿਨ ਹਜੇ ਤੱਕ ਕੋਈ ਗ੍ਰਿਫਤਾਰੀ ਇਸ ਮਾਮਲੇ 'ਚ ਨਹੀਂ ਹੋਈ ਹੈ। ਔਰ ਪੂਰਾ ਰੈਸੀਡੈਂਸ ਏਰੀਆ ਹੈ ਜਿੱਥੇ ਅਸੀਂ ਮੌਜੂਦ ਹੈ ਕਿ ਪੂਰਾ ਰੈਸੀਡੈਂਸ ਏਰੀਆ ਹੈ ਜਿੱਥੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਔਰ ਔਰ ਇਹ ਦੇਖੋ, ਹਾਲਾਂਕਿ ਕੋਸ਼ਿਸ਼ ਅਸੀਂ ਜ਼ਰੂਰ ਕੀਤੀ ਹੈ ਜਿਹੜੇ ਲੋਕੀ ਇੱਥੇ ਜਿਹੜੇ ਹੈਗੇ ਖੜੇ ਸੀਗੇ ਉਹਨਾਂ ਨਾਲ ਗੱਲਬਾਤ ਕਰਨ ਦੀ, ਲੇਕਿਨ ਫਿਲਹਾਲ ਇਸ ਮਾਮਲੇ 'ਚ ਕੋਈ ਵੀ ਗੱਲਬਾਤ ਕਰਦਾ ਨਹੀਂ ਨਜ਼ਰ ਆ ਰਿਹਾ। ਕਿਉਂ ਦੇਖੋ, ਕਿਉਂਕਿ ਇੱਕ ਦਹਿਸ਼ਤ ਦਾ ਮਾਹੌਲ ਜ਼ਰੂਰ ਹੈ, ਕਿਉਂਕਿ ਦਹਿਸ਼ਤ ਦਾ ਮਾਹੌਲ ਇਸ ਕਰਕੇ ਹੈ ਕਿਉਂਕਿ ਇੰਨੀ ਵੱਡੀ ਵਾਰਦਾਤ ਹੋਈ ਹੈ, ਪੁਲਿਸ ਤੇ ਹੀ ਜਿਹੜੀ firing ਹੈ ਉਹ ਕਰਕੇ ਇੱਥੇ ਭੱਜੇ ਨੇ, ਤਾਂ ਕਿਤੇ ਨਾ ਕਿਤੇ ਇੱਕ ਸਵਾਲੀਆ ਨਿਸ਼ਾਨ ਵੀ ਜ਼ਰੂਰ ਪਰਮਿੰਦਰ ਖੜਾ ਹੁੰਦਾ ਹੈ ਕਿ ਆਖਿਰ ਉਹ ਕੌਣ ਸੀ, ਉਹਨਾਂ ਦੀ ਮਨਸ਼ਾ ਕੀ ਸੀ, ਕੋਈ ਗੈਂਗਸਟਰ ਸੀਗੇ ਜਾਂ ਕਿਸ ਤਰ੍ਹਾਂ ਦੇ ਕੋਈ ਨਸ਼ਾ ਸਪਲਾਇਰ ਸੀਗੇ, ਡਰੱਗ ਸਮਗਲਰ, ਇਹ ਕੌਣ ਸੀਗੇ, ਇਹ ਹਜੇ ਤੱਕ ਇਨਵੈਸਟੀਗੇਸ਼ਨ ਦਾ ਪਾਰਟ ਹੈ। ਹਾਲਾਂਕਿ ਜਿਹੜੇ ਇੱਥੇ ਦੇ ਲੋਕ ਹੈ ਉਹਦੇ ਵਿੱਚ ਦਹਿਸ਼ਤ ਜ਼ਰੂਰ ਹੈ ਕਿ ਆਖਿਰ ਉਹ ਕੌਣ ਸੀਗੇ। ਪੂਰੀ ਕਹਿ ਸਕਦੇ ਹਾਂ ਕਿ ਜਿਹੜੀ ਇੱਥੇ ਇੱਥੋਂ ਜਿਹੜੀ ਗੱਡੀ ਭੱਜੀ ਹੈ ਉਹ ਕਿਤੇ ਨਾ ਕਿਤੇ ਹੁਣ ਕਿੱਧਰ ਗਏ, ਕਿੱਥੇ ਜਾ ਕੇ ਲੁਕੇ, ਹੋਰ ਕੋਈ ਇਨਵੋਲਵਮੈਂਟ, ਲੋਕਲ ਇਨਵੋਲਵਮੈਂਟ ਉਹਨਾਂ ਦੇ ਨਾਲ ਸੀਗੀ ਨਹੀਂ ਸੀਗੀ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਪਰਮਿੰਦਰ ਹੁਣ ਇਨਵੈਸਟੀਗੇਸ਼ਨ ਜ਼ਰੂਰ ਕੀਤੀ ਜਾ ਰਹੀ ਹੈ, ਲੇਕਿਨ ਹਜੇ ਕਿਸੇ ਵੀ ਤਰ੍ਹਾਂ ਦਾ ਕੋਈ ਅਧਿਕਾਰੀ ਗੱਲਬਾਤ ਕਰਦੇ ਨਹੀਂ ਨਜ਼ਰ ਆ ਰਹੇ। ਹਾਲਾਂਕਿ ਲੋਕਾਂ 'ਚ ਵੀ ਜ਼ਰੂਰ ਦਹਿਸ਼ਤ ਦਾ ਮਾਹੌਲ ਹੈ, ਇਸ ਕਰਕੇ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਕੀਤੀ ਜਾ ਰਹੀ ਹੈ।
ਜੀ
ਲੇਕਿਨ ਪੁਲਿਸ ਨੇ ਮਾਮਲਾ ਦਰਜ ਕਰ ਲਿਆ, ਉਨਤਾਲੀ ਥਾਣੇ 'ਚ ਮਾਮਲਾ ਦਰਜ ਕਰ ਲਿਆ, crime branch, operation cell, district crime cell ਲਗਾਤਾਰ ਇਹਦੇ ਵਿੱਚ ਲੱਗੀ ਹੋਈ ਹੈ ਔਰ ਸੀਨੀਅਰ ਅਧਿਕਾਰੀਆਂ ਵੱਲੋਂ ਇੱਕ ਟੀਮ ਵੀ ਇਹਦੇ ਵਿੱਚ ਬਣਾਈ ਗਈ ਹੈ ਜੋ ਕਿ ਵੱਖ-ਵੱਖ ਏਰੀਆ ਦੇ ਵਿੱਚ ਰੇਡ ਕਰ ਰਹੀ ਹੈ। ਪੰਜਾਬ ਲੁਧਿਆਣਾ ਦਾ ਜਿਹੜਾ ਨੰਬਰ ਹੈ ਗੱਡੀ ਦਾ ਇੱਕ ਮਹਿਲਾ ਦੇ ਨਾਲ ਰਜਿਸਟਰਡ ਹੈ ਦੱਸਿਆ ਜਾ ਰਿਹਾ, ਜਿਹੜੀ ਹੁਣ ਤੱਕ ਦੀ ਜਾਣਕਾਰੀ ਹੈ, ਉੱਥੇ ਵੀ ਰੇਡ ਕੀਤੀ ਗਈ ਹੈ ਤੇ ਹੁਣ ਪੁਲਿਸ ਲਗਾਤਾਰ ਕਈ ਲੋਕਾਂ ਨੂੰ ਡਿਟੇਨ ਕੀਤਾ ਗਿਆ ਹੈ, ਪੁੱਛਗਿੱਛ ਕੀਤੀ ਜਾ ਰਹੀ ਹੈ, ਲੇਕਿਨ ਗ੍ਰਿਫਤਾਰੀ ਇਸ ਪੂਰੇ ਮਾਮਲੇ 'ਚ ਨਹੀਂ ਹੋਈ ਹੈ ਪਰਮਿੰਦਰ।
ਹੂੰ ਠੀਕ ਹੈ ਜੀ। ਹੂੰ ਆ ਠੀਕ ਹੈ ਮਨੋਜ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਦਰਅਸਲ chandigarh ਦੇ ਨਾਲ ਜੁੜੀ ਇਹ ਵੱਡੀ ਖਬਰ ਹੈ ਜਿੱਥੇ ਕਿ ਸੈਕਟਰ ਅਠੱਤੀ ਦੇ ਵਿੱਚ ਪੁਲਿਸ ਕਾਂਸਟੇਬਲ ਤੇ firing ਬਦਮਾਸ਼ਾਂ ਦੇ ਵੱਲੋਂ ਕੀਤੀ ਜਾਂਦੀ ਹੈ। ਬਦਮਾਸ਼ firing ਕਰਕੇ ਮੌਕੇ ਤੋਂ ਫਰਾਰ।